ਲਾਲ ਕਿਲੇ ਦੇ ਨੇੜੇ ਬਲਾਸਟ ਹੁੰਦਾ ਔਰ ਚਾਰੇ ਪਾਸੇ ਹਫੜਾ ਦਫੜੀ ਮਚ ਜਾਂਦੀ ਹੈ। ਹਾਲਾਂਕਿ ਨੌ ਲੋਕ ਨੇ ਜਿਹੜੇ ਇਸ ਹਾਦਸੇ ਦੇ ਵਿੱਚ ਵੀ ਮਾਰੇ ਜਾਂਦੇ ਨੇ। ਸੋ ਕੋਈ ਅੱਤਵਾਦੀ ਸਾਜ਼ਿਸ਼ ਕਹਿੰਦਾ ਹੈ, ਕੋਈ ਆਤੰਕਵਾਦੀ ਹਮਲਾ ਕਹਿੰਦਾ ਹੈ।
ਜੀ।
ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਕੁਝ ਕਦਮਾਂ ਦੇ ਉੱਤੇ ਪ੍ਰੋਟੈਸਟ ਵੀ ਚੱਲ ਰਿਹਾ ਸੀ ਇੰਡੀਆ ਗੇਟ ਦੇ ਕੋਲੇ।
ਜੀ ਜੀ
ਉਹਨਾਂ ਦਾ ਮਕਸਦ ਤਾਂ ਇਹੀ ਹੋਣਾ ਨਾ ਵੀ ਭੀੜ ਦੇ ਵਿੱਚ ਅਸੀਂ ਗੱਡੀ ਖੜਾ ਦਈਏ ਤੇ ਉੱਥੇ ਸਭ ਉੱਡ ਉੱਡ ਜਾਵੇ। ਬੁੜੇਲ ਜੇਲ੍ਹ ਦੇ ਵਿੱਚ ਬੰਦ ਨੇ, ਠੀਕ ਹੈ ਜੀ, ਨਿਆਇਕ ਹਿਰਾਸਤ 'ਚ ਲੈ ਕੇ ਉਹਨਾਂ ਨੂੰ, ਤੇ ਉਹਨਾਂ ਨੇ ਇੱਕ ਰਾਤ ਕੱਟੀ ਕੱਟ ਕੇ ਦੇਖਿਆ ਤੇ ਅਗਲੇ ਦਿਨ ਉਹਨਾਂ ਨੇ ਡਾਕਟਰਾਂ ਦਾ ਹਵਾਲਾ ਦਿੱਤਾ ਸੀਬੀਆਈ ਨੂੰ ਕਿ ਜੀ ਦੇਖੋ, ਮੈਨੂੰ ਨੀਂਦ ਨਹੀਂ ਆ ਰਹੀ, ਵੀ ਮੈਨੂੰ ਬੈਰਕ ਦੇ ਵਿੱਚ ਇੱਥੇ ਗੱਦਾ ਚਾਹੀਦਾ।
ਹੂੰ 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 ਹੂੰ
ਕਿ ਦੇਖੋ, ਇੱਕ ਪੜ੍ਹਿਆ ਲਿਖਿਆ ਜਿਹੜਾ ਐਮਪੀ ਹੋਵੇ ਲੁਧਿਆਣੇ ਦਾ ਤੇ ਉਹਦੇ ਮੂੰਹੋਂ ਇਦਾਂ ਦੇ ਸ਼ਬਦ ਨਿਕਲਣੇ ਬੜੀ ਮਾੜੀ ਗੱਲ ਆ।
ਹੂੰ
ਕਿਤੇ ਨਾ ਕਿਤੇ ਜਦੋਂ ਉਹ ਬੰਦਾ ਆਪ ਜਿਉਂਦਾ ਪਿਆ, ਸਾਹਮਣੇ ਟੀਵੀ ਚੱਲਦਾ ਹੋਵੇ, ਆਪਣੀ ਖਬਰ ਖੁਦ ਦੇਖੇ, ਤਾਂ ਕਿੱਦਾਂ ਫੀਲ ਹੋ ਸਕਦਾ ਦੇਖੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਨ੍ਹਾਂ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ
ਜੀ ਸੋਖੀ ਸਰ, ਦੋ ਦਿਨ ਪਹਿਲਾਂ ਦਿੱਲੀ ਦੇ ਵਿੱਚ ਬਲਾਸਟ ਹੁੰਦਾ, ਲਾਲ ਕਿਲੇ ਦੇ ਨੇੜੇ ਬਲਾਸਟ ਹੁੰਦਾ ਔਰ ਚਾਰੇ ਪਾਸੇ ਹਫੜਾ ਦਫੜੀ ਮਚ ਜਾਂਦੀ ਹੈ।
ਜੀ।
ਹਾਲਾਂਕਿ ਨੌ ਲੋਕ ਨੇ ਜਿਹੜੇ ਇਸ ਹਾਦਸੇ ਦੇ ਵਿੱਚ ਵੀ ਮਾਰੇ ਜਾਂਦੇ ਨੇ। ਸੋ ਕੋਈ ਅੱਤਵਾਦੀ ਸਾਜ਼ਿਸ਼ ਕਹਿੰਦਾ ਹੈ, ਕੋਈ ਆਤੰਕਵਾਦੀ ਹਮਲਾ ਕਹਿੰਦਾ ਹੈ।
ਜੀ।
ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਮੈਡਮ, ਜਿਹੜੀ ਅੱਜ ਦੀ ਰਿਪੋਰਟ ਆਈ ਆ ਉਹਦੇ ਵਿੱਚ ਤੁਸੀਂ ਹੁਣੇ ਕਿਹਾ ਵੀ ਨੌ, ਉਹਦੇ ਚ ਬਾਰਾਂ ਹੋ ਚੁੱਕੇ ਨੇ ਜੀ।
ਜੀ ਹੂੰ ਜੀ
ਦੇਖੋ, ਇਹਦੇ ਵਿੱਚ ਜੇ ਅੱਜ ਆਪਾਂ ਅੱਜ ਦੀ ਗੱਲ ਕਰੀਏ, ਉਹ ਕਹਿ ਰਹੇ ਨੇ ਕਿ ਚਾਰ ਅਸੀਂ ਐਨ ਆਈ ਏ ਦੀਆਂ ਟੀਮਾਂ ਬਣੀਆਂ, ਜਿਹਦੇ ਵਿੱਚ ਉਹ ਕਹਿੰਦੇ ਨੇ ਵੀ ਅਸੀਂ ਚਾਰਾਂ ਡਾਕਟਰਾਂ ਨੂੰ ਅਰੈਸਟ ਕਰ ਲਿਆ, ਤੇ ਇਹਦੇ ਵਿੱਚ ਦੋ ਕਾਰਾਂ ਨੇ।
ਬਿਲਕੁਲ। ਹੂੰ ਹੂੰ
ਲੋਕਾਂ ਨੂੰ ਤਾਂ ਇੱਥੋਂ ਤੱਕ ਇਹ ਪਤਾ ਵੀ ਇੱਕ ਕਾਰ ਦੇ ਵਿੱਚ ਬਲਾਸਟ ਹੋਇਆ, ਵੀ ਉਹ ਡਾਕਟਰ ਜਿਹੜਾ ਵੀ ਅੱਤਵਾਦੀ ਚਾਹੇ ਡਾਕਟਰ ਕਹਿ ਲਓ, ਵੀ ਉਹ ਨਾਲ ਮਰ ਗਿਆ।
ਹਾਂ ਜੀ ਜੀ ਹੂੰ ਹੂੰ
ਪਰ ਇਹਦੇ ਵਿੱਚ ਹੁਣ ਜਿਹੜੀ ਰਿਪੋਰਟ ਆਈ ਆ, ਉਹ ਐਨ ਆਈ ਏ ਦੀ ਰਿਪੋਰਟ ਦੇ ਮੁਤਾਬਕ ਉਹ ਕਹਿੰਦੇ ਜੀ ਇੱਕ ਲਾਲ ਰੰਗ ਦੀ ਗੱਡੀ ਆ, ਉਹਨੂੰ ਅਸੀਂ ਲੱਭ ਰਹੇ ਹਾਂ, ਇਕੋ ਸਪੋਰਟ ਗੱਡੀ ਆ।
ਹੂੰ ਜੀ। ਪਰ ਸੋਖੀ ਸਰ, ਲੱਗਦਾ ਹੈ ਕਿ ਬਹੁਤ ਸਾਰੇ ਸਿਆਸਤਦਾਨ ਨੇ ਜਿਹੜੇ ਇਸ ਵੇਲੇ ਬਿਆਨਬਾਜ਼ੀ ਕਰ ਰਹੇ ਨੇ ਕਿ ਬਿਆਨਬਾਜ਼ੀ ਦਾ ਸਮਾਂ ਠੀਕ ਹੈ।
ਦੇਖੋ, ਉਹਨਾਂ ਦਾ ਕੰਮ ਆ, ਉਹਨਾਂ ਦਾ ਕੰਮ ਆ ਜੀ ਵੀ ਰੋਟੀਆਂ ਸੇਕਣੀਆਂ।
ਹੂੰ
ਵੀ ਦੇਖੋ, ਇਹਨਾਂ ਨੇ ਇਹ ਨਹੀਂ ਦੇਖਣਾ ਵੀ ਕਿਸੇ ਦੇ ਘਰ 'ਚ ਅੱਗ ਲੱਗੀ ਆ ਜਾਂ ਉਹ ਜਿਹੜਾ ਸ਼ਹਿਰ ਆ ਉਹ ਬੰਬਾਂ ਦੇ ਨਾਲ ਦਹਿਲੇ ਆ, ਵੀ ਆਪਾਂ ਕਿਤੇ ਨਾ ਕਿਤੇ ਵੀ ਚੁੱਪਚਾਪ ਆਪਾਂ ਕੰਮ ਕਰਨ ਦੀ ਟੀਮਾਂ ਨੂੰ।
ਹੂੰ ਸੋ ਜਿਹੜੀ ਅਸੀਂ ਦਰਸ਼ਕਾਂ ਨੂੰ ਜ਼ਰੂਰ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਐਨਆਈਏ ਟੀਮ ਬਣੀ ਹੈ, ਦਸ ਮੈਂਬਰ ਟੀਮ ਦਾ ਸੰਗਠਨ ਕੀਤਾ ਗਿਆ ਔਰ ਬੜੀ ਬਰੀਕੀ ਦੇ ਨਾਲ ਜਿਹੜੀ ਜਾਂਚ ਹੈ ਇਸ ਬਾਰੇ ਜ਼ਰੂਰ ਕੀਤੀ ਜਾਏਗੀ।
ਜੀ।
ਪਰ ਸੋਖੀ ਸਰ, ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਧਮਾਕਾ ਜਿੱਥੇ ਦਿੱਲੀ ਦੇ ਵਿੱਚ ਹੋਇਆ, ਪੂਰੇ ਦੇਸ਼ ਭਰ ਦੇ ਵਿੱਚ ਹੋਣ ਵਾਲਾ ਸੀ।
ਜੀ। ਦੇਖੋ, ਵੱਖ-ਵੱਖ ਉਹਨਾਂ ਨੇ ਟੂਰ ਲਾਏ ਹੋਏ ਸੀਗੇ, ਵੀ ਟ੍ਰਿਪ ਲਗਾਈ ਹੋਈ ਸੀ ਕਿ ਅਸੀਂ ਛੱਬੀ ਜਨਵਰੀ ਤੋਂ ਪਹਿਲਾਂ ਪਹਿਲਾਂ ਅਸੀਂ ਆਹ ਤਿੰਨ ਚਾਰ ਦਿੱਲੀ ਦੇ ਵਿੱਚ ਧਮਾਕੇ ਕਰਨੇ ਆ, ਫਿਰ ਅਸੀਂ ਪੰਜਾਬ ਦੇ ਵਿੱਚ ਧਮਾਕੇ ਕਰਨੇ ਨੇ। ਮੀਨਿੰਗ ਪੂਰੇ ਲਾ ਲਓ ਇੰਡੀਆ ਦੇ ਵਿੱਚ ਉਹਨਾਂ ਦੀਆਂ ਸਾਜ਼ਿਸ਼ਾਂ ਨਾਕਾਮ ਹੋਈਆਂ ਨੇ।
ਹੂੰ ਹੂੰ
ਕਿਤੇ ਨਾ ਕਿਤੇ ਉਹ ਸੋਚੀ ਬੈਠੇ ਸੀ ਕਿ ਸਾਡੇ ਕੋਲੇ ਇੰਨਾ ਆਰ ਡੀ ਐਕਸ ਪਿਆ ਵਾ, ਅਸੀਂ ਪੂਰਾ ਦੇਸ਼ ਹਿਲਾ ਸਕਦੇ ਹਾਂ।
ਹੂੰ ਸੋ ਜਿਸ ਤਰੀਕੇ ਦੇ ਨਾਲ ਵਿਸਫੋਟਕ ਬਰਾਮਦ ਹੋਇਆ, ਸੋ ਸੂਤਰਾਂ ਦਾ ਇਹ ਵੀ ਕਹਿਣਾ ਹੈ ਤੇ ਮੀਡੀਆ ਰਿਪੋਰਟਸ ਇਸ ਦਾ ਹਵਾਲਾ ਦਿੰਦੇ ਨੇ ਕਿ ਪੂਰੇ ਦੇਸ਼ ਨੂੰ ਉਡਾਉਣ ਦਾ ਉਹਨਾਂ ਨੇ ਪਲਾਨ ਬਣਾਇਆ ਹੋਇਆ ਸੀ, ਸਾਜ਼ਿਸ਼ ਰਚੀ ਹੋਈ ਸੀ, ਪਰ ਜੋ ਸ਼ੱਕੀ ਵਿਅਕਤੀ ਆ ਉਸਨੇ ਜੋ ਬਲਾਸਟ ਕੀਤਾ ਸਮੇਂ ਤੋਂ ਪਹਿਲਾਂ ਕਰਤਾ, ਕਿਉਂਕਿ ਬੰਬ ਹਜੇ ਚੰਗੀ ਤਰ੍ਹਾਂ ਵਿਕਸਿਤ ਨਹੀਂ ਹੋਇਆ ਸੀ।
ਜੀ। ਜੀ। ਜੀ।
ਉਹਨਾਂ ਦਾ ਜਿਹੜਾ ਮਕਸਦ ਸੀ ਪੂਰੀ ਦਿੱਲੀ ਨੂੰ ਦਹਿਲਾ ਦੇ ਕੇ ਰੱਖਣ ਵਾਲਾ ਸੀ।
ਜੀ। ਜੀ ਦੇਖੋ, ਕੁਝ ਕਦਮਾਂ ਦੇ ਉੱਤੇ ਪ੍ਰੋਟੈਸਟ ਵੀ ਚੱਲ ਰਿਹਾ ਸੀ ਇੰਡੀਆ ਗੇਟ ਦੇ ਕੋਲੇ।
ਜੀ ਜੀ
ਉਹਨਾਂ ਦਾ ਮਕਸਦ ਤਾਂ ਇਹੀ ਹੋਣਾ ਨਾ ਵੀ ਭੀੜ ਦੇ ਵਿੱਚ ਅਸੀਂ ਗੱਡੀ ਖੜਾ ਦਈਏ ਤੇ ਉੱਥੇ ਸਭ ਉੱਡ ਉੱਡ ਜਾਵੇ।
ਹੂੰ
ਦੇਖੋ, ਇੱਕ ਹੁੰਦੀ ਸਾਜ਼ਿਸ਼, ਇੱਕ ਹੁੰਦਾ ਕਿ ਤੁਹਾਨੂੰ ਪਤਾ ਹੋਵੇ ਕਿ ਤੁਹਾਡਾ ਗੇਮ ਪਲਾਨ ਕੀ ਆ, ਵੀ ਅਸੀਂ ਆਹ ਚੀਜ਼ ਕਰਕੇ ਅਸੀਂ ਵਾਪਸ ਆ ਜਾਣਾ।
ਹੂੰ ਹੂੰ ਹੂੰ
ਜਦ ਕਿ ਦੇਖੋ, ਉਹ ਬੰਦੇ ਨੂੰ ਇਹਨਾਂ ਨੇ ਪੱਕਾ ਕੀਤਾ ਹੋਣਾ ਕਿ ਤੈਨੂੰ ਇੰਨੇ ਅਸੀਂ ਪੈਸੇ ਦਿੰਦੇ ਹਾਂ, ਅਸੀਂ ਆਹ ਚੀਜ਼ਾਂ ਦਿੰਦੇ ਹਾਂ ਕਿ ਤੂੰ ਜਿਹੜਾ ਬਲਾਸਟ ਕਰਨਾ, ਤੂੰ ਤੈਨੂੰ ਉਹਦੇ ਵਿੱਚ ਆਪਣੀ ਜਾਨ ਦੇਣੀ ਪੈਣੀ ਆ।
ਹੂੰ ਅਸ ਬਿਲਕੁਲ ਦਿੱਲੀ 'ਚ ਜੋ ਬਲਾਸਟ ਹੋਇਆ, ਇੱਕ ਵਾਰ ਪੂਰੀ ਦਿੱਲੀ ਹੈ ਜਿਹੜੀ ਪੂਰੇ ਤਰੀਕੇ ਦੇ ਨਾਲ ਦਹਿਲ ਚੁੱਕੀ ਸੀ।
ਜੀ।
ਹਾਲਾਂਕਿ ਤੁਸੀਂ ਜਿਵੇਂ ਦੱਸਿਆ ਕਿ ਮੌਤਾਂ ਦੀ ਗਿਣਤੀ ਹੁਣ ਨੌ ਤੋਂ ਵੱਧ ਕੇ ਬਾਰਾਂ ਬਾਰਾਂ ਅੰਕੜਿਆਂ ਤੱਕ ਪਹੁੰਚ ਚੁੱਕੀ ਹੈ ਔਰ ਇਸ ਦੇ ਨਾਲ ਹੀ ਵੀਹ ਤੋਂ ਵੱਧ ਲੋਕ ਨੇ ਜਿਹੜੇ ਉਹ ਜ਼ਖਮੀ ਹੋਏ ਸੀ, ਹਸਪਤਾਲ ਦੇ ਵਿੱਚ ਦਾਖਲ ਸੀ।
ਜੀ। ਜੀ। ਜੀ।
ਸੋ ਬਿਲਕੁਲ ਬਹੁਤ ਸਾਰੇ ਬੇਕਸੂਰ ਲੋਕ ਨੇ ਜਿਹੜੇ ਇਸ ਹਾਦਸੇ ਵਿੱਚ ਆਪਣੀ ਜਾਨ ਗਵਾ ਬੈਠੇ ਨੇ ਔਰ ਕਈ ਪਰਿਵਾਰਕ ਮੈਂਬਰਾਂ ਨੂੰ ਤਾਂ ਉਹਨਾਂ ਮ੍ਰਿਤਕਾਂ ਦੀਆਂ ਲਾਸ਼ਾਂ ਵੀ ਨਸੀਬ ਨਹੀਂ ਹੋਈਆਂ, ਅੰਤਿਮ ਸੰਸਕਾਰ ਕਰਨਾ ਵੀ ਨਸੀਬ ਨਹੀਂ ਹੋਇਆ।
ਜੀ ਦੇਖੋ, ਇਹਦੇ ਵਿੱਚ ਤੁਹਾਨੂੰ ਮੈਂ ਦੱਸਾਂ, ਡਾਕਟਰ ਸ਼ਾਹਿਨ ਜੀ ਨੇ ਜਿਹੜੇ ਲੇਡੀਜ਼ ਸੀਗੇ, ਉਹਨਾਂ ਦੇ ਪਤੀ ਦਾ ਅੱਜ ਬਿਆਨ ਆਇਆ ਕਿ ਮੈਂ ਨੌ ਸਾਲ ਪਹਿਲਾਂ ਡਿਵੋਰਸ ਦੇ ਚੁੱਕਿਆ ਉਹਨਾਂ ਨੂੰ।
ਹੂੰ ਜੀ ਜੀ
ਕਿਉਂਕਿ ਦੇਖੋ, ਉਹਨਾਂ ਦਾ ਸੁਪਨਾ ਸੀ ਮੈਂ ਕੈਨੇਡਾ ਜਾਣਾ ਤੇ ਮੈਂ ਉੱਥੇ ਸੈੱਟ ਹੋਣਾ।
ਹੂੰ
ਉਹ ਕਹਿੰਦੇ ਵੀ ਮੈਂ ਨਿੱਜੀ ਕਾਰਨਾਂ ਕਰਕੇ ਨੌ ਸਾਲ ਪਹਿਲਾਂ ਮੈਂ ਉਹਨਾਂ ਨੂੰ ਡਿਵੋਰਸ ਦੇ ਚੁੱਕਿਆ, ਵੀ ਮੇਰਾ ਇਸ ਮਾਮਲੇ ਦੇ ਵਿੱਚ ਕੋਈ ਉਹਨਾਂ ਦੇ ਨਾਲ ਲੈਣ ਦੇਣ ਨਹੀਂ ਹੈਗਾ।
ਹੂੰ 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 ਅਸ ਬਿਲਕੁਲ ਅਸੀਂ ਵੀ ਆਪਣੇ ਚੈਨਲ ਦੇ ਜ਼ਰੀਏ ਦਰਸ਼ਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਪੈਨਿਕ ਹੋਣ ਦੀ ਬਿਲਕੁਲ ਲੋੜ ਨਹੀਂ ਹੈ, ਕਿਉਂਕਿ ਜਿੱਥੇ ਹਰਿਆਣਾ, ਜੰਮੂ ਕਸ਼ਮੀਰ ਦੇ ਵਿੱਚ ਹਾਈ ਅਲਰਟ ਜਾਰੀ ਹੋ ਗਿਆ ਸੀ, ਪੰਜਾਬ ਦੇ ਵਿੱਚ ਵੀ ਕੱਲ ਰੈੱਡ ਅਲਰਟ ਜਾਰੀ ਸੀ।
ਜੀ।
ਚੱਪੇ ਚੱਪੇ ਤੇ ਚੈਕਿੰਗ ਕੀਤੀ ਜਾ ਰਹੀ ਸੀ, ਗੱਡੀਆਂ ਨੂੰ ਰੋਕ ਕੇ, ਵਾਹਨਾਂ ਨੂੰ ਰੋਕ ਕੇ ਲਗਾਤਾਰ ਹਰ ਇੱਕ ਚੀਜ਼ ਦੀ ਬੜੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਪੰਜਾਬ ਦੇ ਵਿੱਚ ਨਾ ਵਾਪਰ ਸਕੇ। ਅਸੀਂ ਆਪਣੇ ਚੈਨਲ ਦੇ ਜ਼ਰੀਏ ਗੁਜ਼ਾਰਿਸ਼ ਕਰਨਾ ਚਾਹੁੰਦੇ, ਰਿਕੁਐਸਟ ਕਰਨਾ ਚਾਹੁੰਦੇ ਕਿ ਫੇਕ ਖਬਰਾਂ ਤੇ ਤੁਸੀਂ ਯਕੀਨ ਨਾ ਕਰੋ, ਫੇਕ ਅਫਵਾਹਾਂ ਨੇ ਜਿਹੜੀ ਉਹਨਾਂ ਨੂੰ ਸ਼ੇਅਰ ਨਾ ਕਰੋ ਤਾਂ ਕਿ ਮਾਹੌਲ ਜਿਹੜਾ ਹੋਰ ਪੈਨਿਕ ਨਾ ਬਣਾਇਆ ਜਾਵੇ। ਸੋ ਬਿਲਕੁਲ ਸਰ, ਪੰਜਾਬ ਦੇ ਮੁੱਦਿਆਂ ਤੇ ਵਧਦੇ ਹਾਂ।
ਜੀ।
ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਨੂੰ ਸ਼ਾਇਦ ਕੋਈ ਵੀ ਨਹੀਂ ਭੁੱਲਿਆ, ਤੇ ਇੱਕ ਵਾਰ ਫਿਰ ਤੋਂ ਉਹਨਾਂ ਨੇ ਨਵੀਂ ਮੰਗ ਰੱਖੀ।
ਜੀ ਜੀ ਦੇਖੋ, ਵੱਡੇ ਮਗਰਮੱਛ ਨੇ ਜਦੋਂ ਇੱਕ ਅਮੀਰ ਘਰਾਣੇ ਦੇ ਵਿੱਚੋਂ ਬੰਦੇ ਨੂੰ ਚੱਕ ਕੇ ਬੈਰਕ ਦੇ ਵਿੱਚ ਸੌਣਾ ਪੈ ਜਾਵੇ, ਫਿਰ ਕਿਤੇ ਨਾ ਕਿਤੇ ਨੀਂਦਾਂ ਉੱਡਦੀਆਂ ਨਹੀਂ।
ਹਾਂਜੀ, ਹੂੰ
ਤਾਂ ਹੀ ਉਹਨਾਂ ਨੇ ਕਿਹਾ ਵੀ ਮੈਨੂੰ ਗੱਦਾ ਚਾਹੀਦਾ, ਕਹਿੰਦੇ ਵੀ ਇੱਦਾਂ ਨੀਂਦ ਨਹੀਂ ਆਉਂਦੀ ਇੱਥੇ ਮੈਨੂੰ।
ਨਹੀਂ ਨਹੀਂ, ਉਹਨਾਂ ਨੇ ਗੱਦੇ ਦੀ ਮੰਗ ਕੀਤੀ ਹੈ, ਇਸ ਦੇ ਬਾਰੇ ਥੋੜਾ ਬਰੀਕੀ ਚ ਸਮਝਾਉਂਗੇ?
ਜੀ ਦੇਖੋ, ਉਹ ਜਿਹੜੇ ਨੇ ਬੁੜੇਲ ਜੇਲ੍ਹ ਦੇ ਵਿੱਚ ਬੰਦ ਨੇ, ਠੀਕ ਹੈ ਜੀ, ਨਿਆਇਕ ਹਿਰਾਸਤ 'ਚ ਲੈ ਕੇ ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਲੈ ਕੇ ਚੌਦਾਂ ਦਿਨ ਤੋਂ ਸੋਲਾਂ ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਗਏ ਹੋਏ ਨੇ, ਤੇ ਉਹਨਾਂ ਨੇ ਇੱਕ ਰਾਤ ਕੱਟੀ ਕੱਟ ਕੇ ਦੇਖਿਆ ਤੇ ਅਗਲੇ ਦਿਨ ਉਹਨਾਂ ਨੇ ਡਾਕਟਰਾਂ ਦਾ ਹਵਾਲਾ ਦਿੱਤਾ ਸੀਬੀਆਈ ਨੂੰ ਕਿ ਜੀ ਦੇਖੋ ਮੈਨੂੰ ਨੀਂਦ ਨਹੀਂ ਆ ਰਹੀ, ਵੀ ਮੈਨੂੰ ਬੈਰਕ ਦੇ ਵਿੱਚ ਇੱਥੇ ਗੱਦਾ ਚਾਹੀਦਾ।
ਹੂੰ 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 ਉਹਨਾਂ ਨੇ ਅਰਜ਼ੀ ਅਪਲਾਈ ਕੀਤੀ ਸੀ।
ਜੀ ਦੇਖੋ, ਹੁਣ ਅੱਗੇ ਸੀਬੀਆਈ ਨੇ ਆ ਜਿਹੜੀ ਉਹ ਮੰਗ ਅੱਗੇ ਜੇਲ੍ਹ ਪ੍ਰਸ਼ਾਸਨ ਨੂੰ ਭੇਜਤੀ ਵੀ ਜੇ ਤੁਹਾਨੂੰ ਇਹ ਸਹੀ ਲੱਗਦਾ ਵੀ ਤੁਸੀਂ ਇੱਕ ਮੁਲਜ਼ਮ ਨੂੰ ਗੱਦਾ ਦੇ ਸਕਦੇ ਹੋ ਤਾਂ ਦੇ ਦਿਓ, ਕੋਈ ਐਡੀ ਵੱਡੀ ਗੱਲ ਨਹੀਂ।
ਹੂੰ ਤਾਂ ਬਿਲਕੁਲ ਜੇਲ੍ਹ ਦੇ ਵਿੱਚ ਬੰਦ ਨੇ ਇਸ ਵੇਲੇ, ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ।
ਜੀ
ਸੋ ਸੋਲਾਂ ਅਕਤੂਬਰ ਨੂੰ ਪੰਜ ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਸੀਬੀਆਈ ਦੇ ਵੱਲੋਂ ਟਰੈਪ ਜਿਹੜਾ ਉਹ ਬਣਾਇਆ ਗਿਆ ਸੀ ਔਰ ਟਰੈਪ ਦੇ ਵਿੱਚ ਡੀਆਈਜੀ ਭੁੱਲਰ ਨੇ ਜਿਹੜੇ ਬੁਰੇ ਬੁਰੇ ਤਰੀਕੇ ਦੇ ਨਾਲ ਫਸ ਜਾਂਦੇ ਨੇ।
ਜੀ
ਸੋ ਉਸ ਤੋਂ ਬਾਅਦ ਲਗਾਤਾਰ ਰਿਮਾਂਡ ਹਾਸਲ ਕਰਨ ਦੀ ਮੰਗ ਜਿਹੜੀ ਸੀਬੀਆਈ ਦੇ ਵੱਲੋਂ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਹੁਣ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ, ਪਰ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਪਿੱਠ ਦੇ ਵਿੱਚ ਦਰਦ ਹੋ ਰਿਹਾ, ਤਕਲੀਫ ਹੋ ਰਹੀ ਹੈ ਔਰ ਡਾਕਟਰਾਂ ਦੀ ਰਿਪੋਰਟ ਦਾ ਹਵਾਲਾ ਦਿੱਤਾ ਤੇ ਸੀਬੀਆਈ ਨੂੰ ਬੇਨਤੀ ਕੀਤੀ, ਅਰਜ਼ੀ ਪਾਸ ਕੀਤੀ ਹੈ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਗੱਦਾ ਜਿਹੜਾ ਪ੍ਰੋਵਾਈਡ ਕੀਤਾ ਜਾਏ ਤਾਂ ਕਿ ਉਹ ਜੇਲ੍ਹ ਦੇ ਵਿੱਚ ਆਰਾਮਦਾਇਕ ਤਰੀਕੇ ਦੇ ਨਾਲ ਰਹਿ ਸਕਣ।
ਜੀ
ਪਰ ਇਸ ਤੋਂ ਬਾਅਦ ਜਦੋਂ ਸੀਬੀਆਈ ਨੇ ਚਿੱਠੀ ਜੇਲ੍ਹ ਪ੍ਰਸ਼ਾਸਨ ਨੂੰ ਭੇਜੀ ਔਰ ਜੇਲ੍ਹ ਪ੍ਰਸ਼ਾਸਨ ਨੂੰ ਕਿਹਾ ਕਿ ਜਿਵੇਂ ਉਹਨਾਂ ਨੂੰ ਸੂਟੇਬਲ ਲੱਗਦਾ ਹੈ ਕਿ ਇੱਕ ਕੈਦੀ ਨੂੰ, ਇੱਕ ਮੁਲਜ਼ਮ ਨੂੰ ਜੇਕਰ ਜੇਲ੍ਹ ਦੇ ਵਿੱਚ ਅਲਾਓ ਹੈ, ਜੇਲ੍ਹ ਦੇ ਵਿੱਚ ਗੱਦਾ ਉਹ ਦੇ ਸਕਦੇ ਨੇ, ਤਾਂ ਕੁਝ ਇਹਨਾਂ ਬਾਰੇ ਸੋਚ ਜ਼ਰੂਰ ਲੈਣ।
ਜੀ
ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜੋ ਕ੍ਰਿਸ਼ਨੂ ਨੇ ਉਹਨਾਂ ਨੂੰ ਲੈ ਕੇ ਕੀ ਅਪਡੇਟ ਹੈ ਸਰ?
ਜੀ ਦੇਖੋ, ਕ੍ਰਿਸ਼ਨੂ ਨੂੰ ਉਹ ਉਹਨਾਂ ਦਾ ਵਿਚੋਲਾ ਸੀ, ਠੀਕ ਹੈ ਜੀ, ਕਹਿ ਦਈਏ ਵੀ ਉਹਨਾਂ ਦੇ ਫੋਨਾਂ ਤੇ ਕੰਮ ਕਰਦਾ ਸੀਗਾ, ਵੀ ਵਿਚੋਲੀਆ, ਵੀ ਤੂੰ ਇੱਥੋਂ ਪੈਸੇ ਲੈ ਕੇ ਆਉਣੇ ਆ, ਇੱਥੋਂ ਆਹ ਡੀਲ ਡਨ ਕਰਨੀ ਆ।
ਹੂੰ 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 ਹੂੰ
ਦੇਖੋ, ਇੱਕੋ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਕ ਦੂਜੇ ਦੀ ਬੈਰਕ ਦੇ ਵਿੱਚ ਆਉਣਾ ਜਾਣ ਤੋਂ ਮਨਾ ਕਰ ਦਿੱਤਾ ਗਿਆ ਕਿ ਵੀ ਤੁਸੀਂ ਇੱਕ ਦੂਜੇ ਨੂੰ ਮਿਲ ਨਹੀਂ ਸਕਦੇ।
ਹੂੰ ਜੀ ਬਿਲਕੁਲ। ਸੋ ਹਾਲਾਂਕਿ ਪੰਦਰਾਂ ਤੋਂ ਸੋਲਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਉੱਤੇ ਭੇਜਿਆ ਗਿਆ, ਦੋਨਾਂ ਨੂੰ ਆਪਸ ਦੇ ਵਿੱਚ ਮਿਲਣ ਤੋਂ ਵੀ ਮਨਾ ਕੀਤਾ ਗਿਆ।
ਜੀ
ਦੇਖਣਾ ਇਹ ਹੋਏਗਾ ਕਿ ਅਗਲੀ ਅਪਡੇਟ ਕੀ ਆਉਂਦੀ ਹੈ ਡੀਆਈਜੀ ਭੁੱਲਰ ਨੂੰ ਲੈ ਕੇ, ਕਿਉਂਕਿ ਲਗਾਤਾਰ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਨੇ, ਪਰਚੇ ਤੇ ਪਰਚੇ ਉਹਨਾਂ ਤੇ ਪੈ ਰਹੇ ਨੇ, ਐਫ ਆਈ ਆਰ ਦਰਜ ਹੋ ਰਹੀ ਹੈ, ਕਿਉਂਕਿ ਪਹਿਲਾਂ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਸੀ, ਫਿਰ ਉਸ ਤੋਂ ਬਾਅਦ ਐਕਸਾਈਜ਼ ਵਿਭਾਗ ਦੇ ਵੱਲੋਂ ਮਾਮਲਾ ਦਰਜ ਕੀਤਾ ਸੀ, ਫਿਰ ਕਰਪਸ਼ਨ ਨੂੰ ਲੈ ਕੇ।
ਜੀ ਜੀ
ਸੋ ਗੇਮ ਆ ਜਿਹੜੀ ਹੁਣ ਸੁਲਝਣ ਦੀ ਬਜਾਏ ਹੋਰ ਵੀ ਜ਼ਿਆਦਾ ਉਲਝਦੀ ਹੋਈ ਨਜ਼ਰ ਆ ਰਹੀ ਹੈ। ਸੋ ਅਗਲੇ ਵਿਸ਼ੇ ਤੇ ਵਧਦੇ ਸਰ, ਪੰਜਾਬ ਦੇ ਵਿੱਚ ਚਾਹੇ ਦੇਸ਼ ਭਰ ਦੇ ਵਿੱਚ ਹਰ ਕੋਈ ਲੈਕਚਰ ਦੇ ਰਿਹਾ ਜਾਤੀਵਾਦ ਨੂੰ ਲੈ ਕੇ, ਜਾਤ ਪਾਤ ਨੂੰ ਲੈ ਕੇ, ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ ਗਈਆਂ ਨੇ, ਲੇਖ ਲਿਖੇ ਗਏ ਨੇ, ਚਿੱਠੀਆਂ ਨੇ ਜਿਹੜੀਆਂ ਉੱਚੇ ਲੈਵਲ ਦੇ ਉੱਤੇ ਪੜ੍ਹੀਆਂ ਜਾਂਦੀਆਂ ਨੇ, ਪਰ ਉੱਥੇ ਹੀ ਸਿਆਸਤਦਾਨਾਂ ਦੇ ਮੂੰਹੋਂ ਜਾਤ ਪਾਤ ਦੇ ਵਿੱਚ ਭੇਦਭਾਵ ਨਿਕਲਣਾ ਕੋਈ ਬੜੀ ਚੰਗੀ ਗੱਲ ਨਹੀਂ ਲੱਗਦੀ।
ਜੀ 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 ਜੀ
ਸੋ ਇਹ ਬਿਆਨ ਦੇ ਉੱਤੇ ਰਾਜਾ ਵੜਿੰਗ ਜੀ ਨੇ ਕਾਫੀ ਜ਼ਿਆਦਾ ਹੁਣ ਕਸੂਤੇ ਫਸੇ ਹੋਏ ਨੇ।
ਜੀ।
ਐਸਸੀ ਕਮਿਸ਼ਨ ਨੇ ਉਹਨਾਂ ਨੂੰ ਨਵਾਂ ਹੀ ਨੋਟਿਸ ਜਾਰੀ ਕੀਤਾ। ਇਸ ਦੇ ਬਾਰੇ ਦਰਸ਼ਕਾਂ ਨੂੰ ਦੱਸੋ।
ਦੇਖੋ ਦੇਖੋ ਇਲੈਕਸ਼ਨ ਵੇਲੇ ਤਾਂ ਨੇਤਾ ਨੂੰ ਇਹ ਹੁੰਦੀ ਹੈ ਕਿ ਅਸੀਂ ਇੱਕ ਦੂਜੇ ਦੀ ਲੱਤਾਂ ਖਿੱਚ ਲਈਏ।
ਬਿਲਕੁਲ।
ਕਿਤੇ ਨਾ ਕਿਤੇ ਰਾਜਾ ਵੜਿੰਗ ਨੇ ਜਿਹੜੇ ਉਹ ਮਖੌਲੀਆ ਸੁਭਾਅ ਦੇ ਨੇ, ਉਹਨਾਂ ਨੂੰ ਇਹ ਹੁੰਦਾ ਕਿ ਜੀ ਮੈਂ ਨਾਲ ਨਾਲ ਚੋਣ ਪ੍ਰਚਾਰ ਕਰਦਾ ਕਰਦਾ ਹਾਸਾ ਮਖੌਲ ਕਰੀ ਜਾਵਾਂ।
ਹੂੰ ਹੂੰ
ਦੇਖੋ, ਦੋ ਤਿੰਨ ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਬੂਟਾ ਸਿੰਘ ਜੀ ਦੀ ਵਾਇਰਲ ਹੋਈ ਸੀ ਵੀਡੀਓ, ਜਿਹਦੇ ਵਿੱਚ ਐਸਸੀ ਕਮਿਸ਼ਨ ਨੇ ਉਹਨਾਂ ਨੂੰ ਨੋਟਿਸ ਭੇਜਿਆ ਸੀ ਕਿ ਤੁਸੀਂ ਦੋ ਤੋਂ ਚਾਰ ਦਿਨਾਂ ਦੇ ਵਿੱਚ ਸਾਡੇ ਮੂਹਰੇ ਪੇਸ਼ ਹੋਵੋ।
ਹੂੰ ਹੂੰ
ਪਰ ਉਹਨਾਂ ਨੇ ਆਪਣੇ ਵਕੀਲ ਨੂੰ ਭੇਜ ਕੇ ਕਹਿਤਾ ਕਿ ਜੀ ਮੈਂ ਇਲੈਕਸ਼ਨ 'ਚ ਬਿਜ਼ੀ ਹਾਂ, ਵੀ ਉਹ ਤੋਂ ਬਾਅਦ ਤੁਹਾਡੇ ਕੋਲੇ ਆ ਜਾਊਂਗਾ।
ਹੂੰ ਹੂੰ
ਜਿਹੜਾ ਅੱਜ ਐਸਸੀ ਕਮਿਸ਼ਨ ਨੇ ਡੀਐਸਪੀ ਕਪੂਰਥਲਾ ਨੂੰ ਬੁਲਾ ਕੇ ਇਹ ਚੀਜ਼ ਕਹੀ ਕਿ ਤੁਸੀਂ ਕੱਲ ਉਹ ਉੱਥੇ ਸੀਗੇ ਰਾਜਾ ਵੜਿੰਗ ਜੀ, ਵੀ ਤੁਸੀਂ ਉਹਨਾਂ ਨੂੰ ਖੁੱਲ੍ਹਾ ਕਿਉਂ ਛੱਡਿਆ ਹੋਇਆ, ਵੀ ਉਹ ਐਡੀ ਗੱਲ ਕਹਿ ਗਏ ਵੀ ਜਾਤੀਵਾਦ ਦੇ ਉੱਤੇ ਟਿੱਪਣੀ ਕਰ ਗਏ, ਵੀ ਤੁਸੀਂ ਉਹਨਾਂ ਨੂੰ ਅਰੈਸਟ ਕਿਉਂ ਨਹੀਂ ਕਰ ਰਹੇ?
ਹੂੰ ਹੂੰ ਹੂੰ
ਦੇਖੋ, ਐਸਸੀ ਕਮਿਸ਼ਨ ਇੱਕ ਉਹਨਾਂ ਦਾ ਅਹੁਦਾ ਹੁੰਦਾ, ਜੇ ਤੁਸੀਂ ਐਮਪੀ ਹੋ ਤੇ ਉਹ ਐਸਸੀ ਕਮਿਸ਼ਨ ਨੇ, ਐਸਸੀ ਕਮਿਸ਼ਨ ਦਾ ਫਰਜ਼ ਹੁੰਦਾ ਕਿ ਦੇਖੋ ਜੋ ਵੀ ਇਲੈਕਸ਼ਨ ਦੇ ਵਿੱਚ ਚੱਲ ਰਿਹਾ ਜਾਂ ਕੁਛ ਮੰਦਭਾਗਾ ਬੋਲਿਆ ਗਿਆ, ਉਹਦੇ ਉੱਤੇ ਕਾਰਵਾਈ ਕਾਰਵਾਈ ਕਰਨੀ।
ਹੂੰ ਸਰ, ਜਿਵੇਂ ਤੁਸੀਂ ਕਿਹਾ ਕਿ ਰਾਜਾ ਵੜਿੰਗ ਥੋੜੇ ਮਖੌਲੀਆ ਸੁਭਾਅ ਦੇ ਨੇ, ਪਹਿਲਾਂ ਵੀ ਬਹੁਤ ਸਾਰੇ ਬਿਆਨ ਦਿੱਤੇ, ਇੱਕ ਫਿਰ ਤੋਂ ਬਿਆਨ ਆਇਆ, ਪਰ ਲੱਗਦਾ ਹੈ ਕਿ ਬਿਆਨ ਜੇ ਕਿਸੇ ਦੀ ਜਾਤੀਵਾਦ ਨੂੰ ਲੈ ਕੇ ਕੀਤਾ ਜਾਂਦਾ ਤਾਂ ਫਿਰ ਉਹ ਨਾਰਮਲ ਤੋਂ ਜ਼ਿਆਦਾ ਗੰਭੀਰ ਵਿਸ਼ਾ ਬਣ ਜਾਂਦਾ।
ਜੀ ਜੀ। ਦੇਖੋ, ਉਹੀ ਮੈਂ ਤੁਹਾਨੂੰ ਚੀਜ਼ ਸਮਝਾ ਰਿਹਾ ਕਿ ਦੇਖੋ ਰਾਜਾ ਵੜਿੰਗ ਨੂੰ ਪੇਸ਼ ਹੋਣਾ ਪੈਣਾ। ਕਿਤੇ ਨਾ ਕਿਤੇ ਜਿਹੜੇ ਐਸਸੀ ਕਮਿਸ਼ਨ ਨੇ ਉਹਨਾਂ ਨੂੰ ਸਰਕਾਰ ਨੇ ਅਲਾਉ ਕੀਤਾ ਹੁੰਦਾ ਕਿ ਤੁਸੀਂ ਇਹਨਾਂ ਦੇ ਉੱਤੇ ਕਾਰਵਾਈ ਕਰ ਸਕਦੇ ਹੋ।
ਹੂੰ ਸੋ ਲੱਗਦਾ ਕਿ ਰਾਜਾ ਵੜਿੰਗ ਦੇ ਮਾਫੀ ਮੰਗਣ ਤੋਂ ਬਾਅਦ ਵੀ ਬਹੁਤ ਸਾਰੇ ਭਾਈਚਾਰੇ ਦੇ ਲੋਕ ਨੇ, ਚਾਹੇ ਵਾਲਮੀਕੀ ਭਾਈਚਾਰੇ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਗੁੱਸਾ ਸ਼ਾਂਤ ਨਹੀਂ ਹੋ ਰਿਹਾ।
ਜੀ। ਦੇਖੋ, ਪੰਜਾਬ ਦੇ ਵਿੱਚ ਲੋਕਾਂ 'ਚ ਗੁੱਸਾ ਕਿ ਦੇਖੋ ਇੱਕ ਪੜ੍ਹਿਆ ਲਿਖਿਆ ਜਿਹੜਾ ਐਮਪੀ ਹੋਵੇ ਲੁਧਿਆਣੇ ਦਾ ਤੇ ਉਹਦੇ ਮੂੰਹੋਂ ਇੱਦਾਂ ਦੇ ਸ਼ਬਦ ਨਿਕਲਣੇ ਬੜੀ ਮਾੜੀ ਗੱਲ ਆ।
ਹੂੰ ਹੂੰ ਸੋ ਬਿਲਕੁਲ ਸੁਮੋਟੋ ਦਾ ਨੋਟਿਸ ਹੈ ਜਿਹੜਾ ਜਾਰੀ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਡੀਐਸਪੀ ਕਪੂਰਥਲਾ ਨੂੰ ਤਲਬ ਕੀਤਾ ਗਿਆ ਸੀ।
ਜੀ ਜੀ
ਅੱਜ ਪੇਸ਼ ਵੀ ਹੋਏ ਨੇ ਐਸਸੀ ਕਮਿਸ਼ਨ ਦੇ ਮੂਹਰੇ ਔਰ ਉਹਨਾਂ ਨੇ ਕਿਹਾ ਕਿ ਲਾਸਟ ਡੇਟ ਵੀਹ ਨਵੰਬਰ, ਯਾਨੀ ਕਿ ਆਖਰੀ ਤਰੀਕ ਹੈ ਜਿਹੜੀ ਵੀਹ ਨਵੰਬਰ ਤੱਕ ਦੀ, ਉਹ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ ਔਰ ਉਸ ਤੋਂ ਬਾਅਦ ਜੇਕਰ ਰਾਜਾ ਵੜਿੰਗ ਪੇਸ਼ ਨਹੀਂ ਹੁੰਦੇ ਤਾਂ ਉਹਨਾਂ ਦੀ ਗ੍ਰਿਫਤਾਰੀ ਹੋਣੀ ਬਿਲਕੁਲ ਤੈਅ ਹੈ।
ਜੀ
ਸੋ ਬਿਲਕੁਲ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਆਪਣੀ ਰਾਏ ਨੇ ਜਿਹੜੀ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸਣ।
ਜੀ।
ਕਿ ਆਖਿਰਕਾਰ ਜਦੋਂ ਵੱਡੇ ਵੱਡੇ ਸਿਆਸਤਦਾਨ, ਜਿਹੜੇ ਸਾਰੇ ਲੋਕਾਂ ਨੂੰ, ਸਾਰੇ ਧਰਮਾਂ ਨੂੰ, ਸਾਰੇ ਜਾਤ ਪਾਤ ਦੇ ਲੋਕਾਂ ਨੂੰ ਇੱਕੋ ਨਜ਼ਰ ਦੇ ਨਾਲ ਦੇਖਣ ਵਾਲੇ, ਵਿਤਕਰਾ ਕਰਨ ਲੱਗ ਜਾਣ, ਕਿਸੇ ਧਰਮ ਨੂੰ, ਕਿਸੇ ਜਾਤ ਨੂੰ ਹਾਈਲਾਈਟ ਕਰਨ ਲੱਗ ਜਾਣ, ਫਿਰ ਉਸ ਤੋਂ ਬਾਅਦ ਲੋਕਾਂ ਦਾ ਵਿਸ਼ਵਾਸ ਇਹਨਾਂ ਸਿਆਸਤਦਾਨਾਂ ਦੇ ਉੱਤੇ ਕਿਵੇਂ ਉੱਠ ਜਾਂਦਾ ਹੈ। ਖਾਸ ਕਰਕੇ ਰਾਜਾ ਵੜਿੰਗ ਆਪਣੇ ਬਿਆਨਾਂ ਦੇ ਕਰਕੇ ਹਮੇਸ਼ਾ ਹੀ ਚਰਚਾ ਦੇ ਵਿੱਚ ਬਣੇ ਹੋਏ ਨੇ, ਪਰ ਇਹਨਾਂ ਪਿਛਲੇ ਕੁਝ ਕੁ ਬਿਆਨਾਂ ਤੋਂ ਬਾਅਦ ਰਾਜਾ ਵੜਿੰਗ ਨੇ ਜਿਹੜੇ ਸੁਰਖੀਆਂ ਦੇ ਵਿੱਚ ਤਾਂ ਆਏ ਨੇ, ਪਰ ਉਹ ਸੁਰਖੀਆਂ ਨੇ ਜਿਹੜੀਆਂ ਨਕਾਰਾਤਮਕ ਨੇ।
ਜੀ।
ਤਾਂ ਬਿਲਕੁਲ ਅਗਲੇ ਵਿਸ਼ੇ ਤੇ ਵਧਦੇ ਹਾਂ। ਸੋਖੀ ਸਰ, ਬਾਲੀਵੁੱਡ ਦੇ ਦਿੱਗਜ ਅਦਾਕਾਰ ਧਰਮਿੰਦਰ, ਜਿਨ੍ਹਾਂ ਦੇ ਬੀਤੇ ਦਿਨੀ ਖਬਰਾਂ ਆਈਆਂ ਸੀ ਕਿ ਉਹਨਾਂ ਦਾ ਦੇਹਾਂਤ ਹੋ ਗਿਆ, ਔਰ ਸਭ ਤੋਂ ਵੱਡਾ ਝਟਕਾ ਤਾਂ ਉਦੋਂ ਲੱਗਾ ਜਦੋਂ ਸਿਆਸਤਦਾਨ, ਪੋਲੀਟੀਸ਼ੀਅਨ ਉਹਨਾਂ ਨੂੰ ਸ਼ਰਧਾਂਜਲੀ ਦੇਣ ਲੱਗੇ।
ਜੀ। ਜੀ। ਜੀ।
ਫਿਰ ਉਸ ਤੋਂ ਬਾਅਦ ਈਸ਼ਾ ਦਿਓਲ, ਹੇਮਾ ਮਾਲਿਨੀ ਯਾਨੀ ਉਹਨਾਂ ਦੀ ਧਰਮ ਪਤਨੀ ਦਾ ਬਿਆਨ ਵੀ ਆਇਆ ਕਿ ਬਿਲਕੁਲ ਸਹੀ ਸਲਾਮਤ ਨੇ। ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਉਹ ਹਸਪੀਟਲ ਤੋਂ ਡਿਸਚਾਰਜ ਹੋ ਚੁੱਕੇ, ਆਪਣੇ ਘਰ ਨੇ ਜਿਹੜੇ ਵਾਪਸ ਜਾ ਚੁੱਕੇ ਨੇ।
ਜੀ। ਦੇਖੋ, ਧਰਮਿੰਦਰ ਦਿਓਲ ਜੀ ਪੰਜਾਬ ਦੇ ਪੁੱਤਰ ਨੇ।
ਹੂੰ
ਇੱਥੋਂ ਤੱਕ ਵੀ ਦੇਖੋ ਲੋਕਾਂ ਨੇ ਤਿਆਰੀਆਂ ਖਿੱਚ ਲਈਆਂ ਸੀ, ਉਹਨਾਂ ਦੇ ਸਾਹਨੇਵਾਲ ਪਿੰਡ ਦੇ ਵਿੱਚ ਜਾ ਕੇ ਲੋਕਾਂ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਸੀ। ਧਰਮਿੰਦਰ ਜੀ ਨੇ ਵੀ ਅੱਜ ਉਹ ਵੀ ਨਹੀਂ ਰਹੇ, ਵੀ ਉਹਨਾਂ ਦੀ ਹਸਪੀਟਲ ਦੇ ਵਿੱਚ ਡੈਥ ਹੋ ਗਈ ਆ।
ਹੂੰ
ਦੇਖੋ, ਕੁਝ ਘੰਟਿਆਂ ਬਾਅਦ ਉਹਨਾਂ ਦੇ ਪਰਿਵਾਰ ਨੂੰ ਚਿੰਤਾ ਹੋਈ ਵੀ ਦੇਖੋ ਇੰਡੀਆ ਦੇ ਵਿੱਚ ਵੀ ਫੇਕ ਚੈਨਲ ਕਿੰਨੇ ਨੇ ਕਿ ਇੱਕ ਦੋ ਚੈਨਲਾਂ ਨੇ, ਜਿੱਦਾਂ ਚਲੋ ਆਪਾਂ ਨਾਮ ਨਹੀਂ ਲੈ ਸਕਦੇ, ਵੱਡੇ ਚੈਨਲ ਨੇ, ਵੱਡਾ ਅਦਾਰਾ ਵਾ ਜੀ, ਕੁਝ ਪੰਜਾਬ ਦੇ ਚੈਨਲ ਚਲਾ ਗਏ ਸੀ, ਕਈਆਂ ਨੇ ਫੋਨੋਂ ਵੀ ਲੈ ਲੈ ਲਏ।
ਬਹੁਤ ਸਾਰੇ ਮੀਡੀਆ ਹਾਊਸਸ ਨੇ ਖਬਰਾਂ ਚਲਾਈਆਂ ਨੇ। ਹੂੰ ਹੂੰ
ਜਿੱਦਾਂ ਲਗਾ ਲਓ ਬਈ ਵੱਡੇ ਸੰਗੀਤਕਾਰ ਨੇ ਜਾਂ ਵੱਡੇ ਐਕਟਰ ਨੇ ਪੰਜਾਬੀ ਬਾਲੀਵੁੱਡ ਦੇ, ਉਹਨਾਂ ਦੇ ਵੱਲੋਂ ਸ਼ਰਧਾਂਜਲੀਆਂ ਵੀ ਦੇ ਦਿੱਤੀਆਂ ਗਈਆਂ ਸੀ।
ਹੂੰ ਹੂੰ
ਕਿਤੇ ਨਾ ਕਿਤੇ ਜਦੋਂ ਉਹ ਬੰਦਾ ਆਪ ਜਿਉਂਦਾ ਪਿਆ, ਸਾਹਮਣੇ ਟੀ ਵੀ ਚੱਲਦਾ ਹੋਵੇ, ਆਪਣੀ ਖਬਰ ਖੁਦ ਦੇਖੇ, ਤਾਂ ਕਿੱਦਾਂ ਫੀਲ ਹੋ ਸਕਦਾ ਦੇਖੋ।
ਜੀ ਬਿਲਕੁਲ। ਸੋ ਪੰਜਾਬ ਦੇ ਰਹਿਣ ਵਾਲੇ ਨੇ, ਪੰਜਾਬ ਦੇ ਨੌਜਵਾਨ ਨੇ ਬਾਲੀਵੁੱਡ ਤੱਕ ਜਾ ਕੇ ਇੰਨਾ ਵੱਡਾ ਆਪਣਾ ਨਾਮ ਬਣਾਇਆ, ਔਰ ਖਾਸ ਕਰਕੇ ਉਹਨਾਂ ਦੇ ਬੇਟੇ ਸਨੀ ਦਿਓਲ ਤੇ ਬੌਬੀ ਦਿਓਲ ਨੂੰ ਕੌਣ ਨਹੀਂ ਜਾਣਦਾ, ਇੰਨੀਆਂ ਮਸ਼ਹੂਰ ਹਸਤੀਆਂ ਦੇ ਪਿਤਾ ਨੇ ਉਹ।
ਜੀ। ਜੀ। ਜੀ।
ਔਰ ਉਸ ਤੋਂ ਬਾਅਦ ਲਗਾਤਾਰ ਫੇਕ ਖਬਰਾਂ, ਕਈ ਮੀਡੀਆ ਹਾਊਸਸ ਦੇ ਵੱਲੋਂ ਇਹ ਖਬਰਾਂ ਬ੍ਰੇਕ ਕੀਤੀਆਂ ਗਈਆਂ ਸੀ ਕਿ ਧਰਮਿੰਦਰ ਦਾ ਇੰਨੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ, ਇਹ ਫਿਲਮਾਂ ਉਹਨਾਂ ਨੇ ਇੰਡਸਟਰੀ ਨੂੰ ਦਿੱਤੀਆਂ ਨੇ, ਪਰ ਉਸ ਤੋਂ ਬਾਅਦ ਪਰਿਵਾਰਿਕ ਮੈਂਬਰ ਨੇ ਜਿਹੜੇ ਜ਼ਰੂਰ ਸਾਹਮਣੇ ਆਏ ਨੇ।
ਜੀ। ਜੀ।
ਈਸ਼ਾ ਦਿਓਲ ਨੇ ਟਵੀਟ ਕੀਤਾ, ਹੇਮਾ ਮਾਲਿਨੀ ਨੇ Facebook ਤੇ ਜਾਣਕਾਰੀ ਦਿੱਤੀ ਕਿ ਧਰਮਿੰਦਰ ਬਿਲਕੁਲ ਠੀਕ ਨੇ। ਸੋ ਅੱਜ ਤੁਹਾਡੇ ਸਾਰਿਆਂ ਦੀਆਂ ਦੁਆਵਾਂ ਸਦਕਾ, ਉਹਨਾਂ ਦੇ ਪ੍ਰਸ਼ੰਸਕਾਂ ਦੇ, ਉਹਨਾਂ ਦੇ ਚਾਹਣ ਵਾਲਿਆਂ ਦੀਆਂ ਅਰਦਾਸਾਂ ਕਰਕੇ ਆਪਣੇ ਪਰਿਵਾਰ ਦੇ ਵਿੱਚੋਂ ਬਿਲਕੁਲ ਸਹੀ ਸਲਾਮਤ ਨੇ ਤੇ ਹਸਪਤਾਲ ਤੋਂ ਡਿਸਚਾਰਜ ਹੋ ਕੇ ਘਰ ਪਹੁੰਚ ਚੁੱਕੇ ਨੇ, ਤੇ ਇਸ ਦੇ ਨਾਲ ਹੀ ਬਾਕੀ ਜਿਹੜਾ ਇਲਾਜ ਉਹਨਾਂ ਦਾ ਘਰ ਦੇ ਵਿੱਚ ਕੀਤਾ ਜਾਏਗਾ।
ਜੀ। ਜੀ।
ਸੋ ਸਵੇਰੇ ਸਵੇਰੇ ਬਾਲੀਵੁੱਡ ਤੇ ਇੱਕ ਹੋਰ ਮੰਦਭਾਗੀ ਖਬਰ ਆਈ ਸੀ ਕਿ ਗੋਬਿੰਦਾ ਨੇ ਜਿਹੜੇ ਉਹਨਾਂ ਦੀ ਸਿਹਤ ਕਾਫੀ ਜ਼ਿਆਦਾ ਨਾਜ਼ੁਕ ਹੈ।
ਜੀ। ਵੀ ਦੇਰ ਰਾਤ ਉਹਨਾਂ ਦੀ ਸਿਹਤ ਵਿਗੜ ਗਈ।
ਹੂੰ ਉਹਨਾਂ ਦੀ ਸਿਹਤ ਵਿੱਚ ਹੁਣ ਕੀ ਸੁਧਾਰ ਹੈ, ਕੀ ਅਪਡੇਟ ਹੈ?
ਜੀ। ਦੇਖੋ, ਉਹ ਵੀ ਛੁੱਟੀ ਲੈ ਕੇ ਚਲੇ ਗਏ।
ਹੂੰ
ਕੁਝ ਮੀਡੀਆ ਨੇ ਵੀ ਕਹਿਤਾ ਸੀ ਵੀ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿਓ, ਵੀ ਦੇਖੋ ਕੱਲ ਧਰਮਿੰਦਰ ਦਿਓਲ ਜੀ ਐਡਮਿਟ ਸੀਗੇ, ਅੱਜ ਬਾਲੀਵੁੱਡ ਦੇ ਸਟਾਰ ਨੇ ਜਿਹੜੇ ਗੋਵਿੰਦਾ ਜੀ, ਉਹ ਅੱਜ ਐਡਮਿਟ ਨੇ।
ਹੂੰ
ਉਹਨਾਂ ਦੀ ਜਿਹੜੀ ਸਿਹਤ ਆ ਉਹ ਵੀ ਬੜੀ ਸੀਰੀਅਸ ਹੋ ਚੁੱਕੀ ਆ, ਵੀ ਸਾਰੇ ਅਰਦਾਸਾਂ ਕਰੋ।
ਹੂੰ
ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਨਹੀਂ ਚੱਲਣੀਆਂ ਚਾਹੀਦੀਆਂ।
ਜੀ
ਪਰਿਵਾਰਕ ਮੈਂਬਰਾਂ ਨੂੰ ਪੁਸ਼ਟੀ ਕਰ ਦੇਣੀ ਚਾਹੀਦੀ ਹੈ ਕਿ ਅਸੀਂ ਵੈਸੇ ਇੱਕ ਨੋਰਮਲੀ ਚੈੱਕਅਪ ਕਰਾਉਣ ਆਏ ਹੋਏ ਆ, ਵੀ ਸਾਨੂੰ ਮੀਡੀਆ ਤੋਂ ਦੂਰ ਰੱਖਿਆ ਜਾਵੇ।
ਜੀ। ਸੋ ਬਿਲਕੁਲ, ਅ, ਅਕਸਰ ਹੀ ਅਸੀਂ ਜਦੋਂ ਸਵੇਰੇ ਉੱਠਦੇ ਹਾਂ, ਆਪਣਾ ਫੋਨ ਯੂਜ਼ ਕਰਦੇ ਹਾਂ, ਅ, ਸਭ ਤੋਂ ਪਹਿਲਾਂ ਸਾਡੀ ਨਿਗਾਹ ਜਿਹੜੀ Facebook ਤੇ ਜਾਂਦੀ ਹੈ ਤੇ Facebook ਤੇ ਚੱਲਦੀਆਂ ਖਬਰਾਂ ਤੇ ਜਾਂਦੀ ਹੈ ਕਿ ਆਖਰਕਾਰ ਸੋਸ਼ਲ ਮੀਡੀਆ ਤੇ ਕੀ ਚੱਲ ਰਿਹਾ, ਬਾਲੀਵੁੱਡ 'ਚ ਕੀ ਅਪਡੇਟ ਹੈ।
ਜੀ ਜੀ
ਸੋ ਅਜਿਹੀਆਂ ਖਬਰਾਂ ਜਦੋਂ ਆਮ ਲੋਕਾਂ ਨੂੰ ਸੁਣਨ ਨੂੰ ਮਿਲਦੀਆਂ ਨੇ, ਉਹਨਾਂ ਦੇ ਫੈਨਸ ਨੂੰ ਸੁਣਨ ਨੂੰ ਮਿਲਦੀਆਂ ਨੇ, ਪ੍ਰਸ਼ੰਸਕਾਂ ਨੂੰ ਸੁਣਨ ਨੂੰ ਮਿਲਦੀਆਂ ਨੇ, ਤਾਂ ਕਿਤੇ ਨਾ ਕਿਤੇ ਮਨ ਨੂੰ ਧੱਕਾ ਜਿਹੜਾ ਉਹ ਜ਼ਰੂਰ ਲੱਗਦਾ ਹੈ।
ਜੀ
ਸੋ ਬਿਲਕੁਲ ਅਸੀਂ ਜ਼ਰੂਰ ਬੇਨਤੀ ਕਰਦੇ ਹਾਂ, ਗੁਜ਼ਾਰਿਸ਼ ਕਰਦੇ ਹਾਂ ਆਪਣੇ ਚੈਨਲ ਦੇ ਜ਼ਰੀਏ ਕਿ ਫੇਕ ਅਫਵਾਹਾਂ ਤੇ ਤੁਸੀਂ ਬਿਲਕੁਲ ਯਕੀਨ ਨਹੀਂ ਕਰਨਾ ਜਿੰਨਾ ਟਾਈਮ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋ ਜਾਂਦੀ। ਹਾਲਾਂਕਿ ਵੱਡੇ ਮੀਡੀਆ ਅਦਾਰਿਆਂ ਦੇ ਵੱਲੋਂ, ਮੀਡੀਆ ਹਾਊਸਸ ਦੇ ਵੱਲੋਂ ਨਿਊਜ਼ਾਂ ਨੇ ਜਿਹੜੀਆਂ ਬ੍ਰੇਕ ਜ਼ਰੂਰ ਕਰ ਦਿੱਤੀਆਂ ਜਾਂਦੀਆਂ ਨੇ, ਪਰ ਉਹਨਾਂ ਦੀ ਪੁਸ਼ਟੀ ਕੀਤੇ ਬਿਨਾਂ ਤੁਸੀਂ ਇਹ ਖਬਰ ਨੂੰ ਫਾਰਵਰਡ ਨਾ ਕਰਿਆ ਕਰੋ।
ਜੀ
ਸੋ ਬਿਲਕੁਲ ਹੋਰ ਵੀ ਜੇਕਰ ਕੋਈ ਰਾਏ ਹੈ ਤੁਹਾਡੀ, ਤੁਸੀਂ ਸਾਡੇ ਨਾਲ ਕੋਈ ਸਾਂਝੀ ਕਰਨਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ ਦੇ ਵਿੱਚ ਮੈਸੇਜ ਕਰ ਸਕਦੇ ਹੋ। ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਮੈਨੂੰ ਇਜਾਜ਼ਤ, ਧੰਨਵਾਦ।
ਧੰਨਵਾਦ।